ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਧੀਆ ਭੈਣਾਂ ਨੂੰ ਸਹਰੇ ਤੰਗ ਕਰਦੇ ਨੇ ਸੁਣਵਾਈ ਨਹੀਂ ਹੁੰਦੀ ਤੇ ਰੋਲਦੀਆਂ ਫਿਰਦੀਆਂ ਥਾਣਿਆਂ ਤੇ ਕਚਾਈਆਂ ਤੇ ਸਹਰੇ ਵੀ ਉਹਨਾਂ ਨੇ ਹਤਿਆਚਾਰ ਕਰਨ ਤੋਂ ਬਾਅਦ ਸਰੇ ਮੁਜਰਮ ਹੋਣ ਦੇ ਬਾਵਜੂਦ ਵੀ ਪੁਲਿਸਰ ਸਾਹਿਬ ਨਹੀਂ ਲੈ ਸਕਦੀਆਂ ਕੱਲੀਆਂ-ਤਲੀਆਂ ਫਿਰਦੀਆਂ ਵਿਚਾਰੇ ਨਾਲ ਕੋਈ ਨਹੀਂ ਤੁਰਦਾ ਤੇ ਹਰਾਮਜਾਦੇ ਉਹ ਲੋਕ ਆ ਜਿਹੜੇ ਪੈਸੇ ਲੈ ਕੇ ਦੂਜੇ ਬਣਿਓ ਗੁਣਕਾਰ ਬੰਦੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ ਤੇ ਜਿਹੜੀਆਂ ਰੋਲਦੀਆਂ ਫਿਰਦੀਆਂ ਬੱਚੇ ਚੁੱਕ ਕੇ ਗੋਦੀ 'ਚ ਉਹਨਾਂ ਦਾ ਸਾਥ ਨਹੀਂ ਦਿੰਦੇ ਕੀ ਗੱਲ ਉਹਨਾਂ ਬੰਦਿਆਂ ਦੇ ਘਰ ਦੀ ਧੀਆਂ ਨਹੀਂ ਮੇਰੇ ਹਿਸਾਬ ਨਾਲ ਹਰ ਇੱਕ ਦੇ ਘਰ ਧੀ ਹੁੰਦੀ ਆ ਤੇ ਦੇਣੀਆਂ ਲੈਣੀਆਂ ਗਾੜੀਆਂ ਆਉਣੀਆਂ ਭਾਵੇਂ ਕੋਈ ਪੁਲਿਸ ਮਲਾਜੇਵਾ ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ ਜੱਜ ਵਾਤੇ ਭਾਵੇਂ ਕੋਈ ਐਮਸੀ ਆ ਤੇ ਭਾਵੇਂ ਕੋਈ ਕਹਿੰਦਾ ਕੋ ਹੁੰਦਾ ਬੰਦਾ ਭਾਵੇਂ ਕੋਈ ਪੱਤਰਕਾਰ ਵੀ ਆ ਜਿਹੜਾ ਹੱਕ ਸੱਚ ਦੀ ਗੱਲ ਨਹੀਂ ਕਰਦਾ ਉਹਦੇ ਪੀਲੇ ਪੈਣੇ ਹਨ ਜਿਹਾ ਦੇ ਕੁੱਤੇ ਬੰਦੇ ਦੇ ਤੇ ਮੈਂ ਇਸ ਕਰਕੇ ਕਰਦਾ ਸਤਿੰਦਰ ਕੌਰ ਸਾਡੀ ਧੀਆ ਰਣਜੀਤ ਐ ਵੀ ਨੂੰ ਬਟਾਲੇ ਤੋਂ ਅੱਜ ਸਾਡੇ ਕੋਲ ਪਹੁੰਚੀ 2 ਮਹੀਨੇ ਤੋਂ ਬਾਅਦ ਅੱਜ ਥਾਣੇ ਗਏ ਆ ਸਾਡੇ ਸਤਿਕਾਰਯੋਗ ਡੀਐਸਪੀ ਸੁਜੀਤ ਕੁਮਾਰ ਜੀ ਕੋਲ ਗੇਸ ਸੀ ਉੱਥੇ ਜਾ ਕੇ ਅੱਜ ਉਹਨਾਂ ਨਾਲ ਗੱਲ ਕੀਤੀ ਉਹਨਾਂ ਪਰਿਵਾਰ ਨਾਲ ਗੱਲ ਕੀਤੀ 3 ਤਰੀਕ ਦਾ ਟਾਈਮ ਉਹਨਾਂ ਲੈ ਲਿਆ ਜੇ 3 ਤਰੀਕ ਨੂੰ ਉਹ ਨਹੀਂ ਹੁੰਦੇ ਤੇ ਕਾਰਵਾਈ ਠੋਕ ਕੇ ਜੱਥੇ ਬੰਦੀਆਂ ਕਰਾਉਣੀਆਂ ਪਰਚਾ ਕਰਾਉਣੀਆਂ ਨਾਂ ਜਮਾਨਤ ਹੁੰਦਾ ਵਾਂਗੇ ਬਾਰੋ-ਬਾਰ ਸਾਡੇ ਕੋਲ ਸਾਰੀਆਂ ਗੁੱਡੀਆਂ ਹੁੰਦੀਆਂ ਕਿ ਕਿੱਦਾਂ ਹੀ ਬਿਆਨ ਲਿਖਾਉਣੇ ਆ ਬਾਕੀ ਜੇ ਸਾਡੇ ਆਪਣੇ ਹੁੰਦੇ ਆ ਬਿਆਨ ਉਸਾਂ ਨਾਲ ਲਗਾਵਾਂਗੇ ਕਿ ਬਾਰੋ-ਬਾਰ ਜਮਾਨਤ ਨਹੀਂ ਹੁੰਦਦੇ ਆਪਣਾ ਜਿਹੜਾ ਪਛਾਣ ਚਾੜ੍ਹ ਦਿਓ ਇਹ ਕੋਈ ਡਿਸੂ ਪੇਪਰ ਨਹੀਂ ਆ ਕਿ ਤੁਸੀਂ ਧੀ ਦੇ ਬੱਚੇ ਦੋ-ਦੋ ਜਵਾਕ ਜਮ ਕੇ ਮੁੜ ਕੇ ਤੁਸੀਂ ਘਰੋਂ ਕੱਢ ਦਿੰਦੇ ਜਿਹੜਾ ਤੇਰਾ ਘਰ ਤੈਨੂੰ ਵੜ ਨਹੀਂ ਦੇਣਾ ਤੇ ਉਹਦੇ ਤੇਰਤਾਚਾਰ ਕਰਦੇ ਹੋ ਬੇਨਤੀ ਇੱਕੋ ਕਰਦਾ ਹੈ ਬਟਾਲੇ ਦਾ ਕੇਸ ਹੈ ਉਸ ਤੋਂ ਬਾਅਦ ਉਹਨਾਂ ਨੇ ਉਲਟੇ ਬੂਮਨ ਸੈਲ ਚ ਦਰਖਾਸਤ ਦੇ ਦਿੱਤੀ ਉੱਥੇ ਸਾਡਾ ਵੀਰ ਗੱਜਲ ਸਿੰਘ ਹੈ ਮੈਡਮ ਮੱਲੀ ਕੋਲ ਉਹਨਾਂ ਕੋ ਦਿੱਤਾ ਵੀ ਸਾਨੂੰ ਬੇਟਾ ਜਿਹੜੀ ਚੋਰੀ ਲੈ ਕੇ ਚੁੱਕ ਕੇ ਮੈਂ ਤੁਹਾਨੂੰ ਗੱਲ ਕਹਿਣਾ ਬੇਟਾ ਤੁਹਾਡਾ ਕਿੱਦਾਂ ਲੈ ਗਈ ਰਾਤ ਤੂੰ ਹੀ ਘੁੱਟ ਮਾਰ ਕੇ ਤੈਨੂੰ ਘਰੋਂ ਕੱਢਿਆ ਸਮੇਤ ਬੱਚੀ ਤੇ ਬੱਚੇ ਦੇ ਗੋਚੋ ਦੇ ਬੱਚੀ ਆ ਉਹਨੇ ਦਰਖਾਸਤ ਦਿੱਤੀ 26 ਤਰੀਕ ਨੂੰ ਤੂੰ ਹੀ ਹੁਣ 12 ਤਰੀਕ ਨੂੰ ਦਰਖਾਸਤ ਦੇ ਦੇਂਨੇ ਉਲਟੀ ਬੁਝੇ ਬੰਨੇ ਔਮਨ ਸਾਹਿਬ ਜੀ ਮੈਂ ਗੱਲ ਕਰ ਲਈ ਕੋਈ ਵੀ ਤੁਸੀਂ ਦਰਖਾਸਤ ਤੇ ਜਾਣ ਲੈ ਕਿ ਉੱਥੇ ਕੋਲੋਂ ਡੀਐਸਪੀ ਸਾਹਿਬ ਨੂੰ ਦੋ ਦਰਖਾਸਤਾਂ ਕਿਹੜੇ ਸਾਹਮਣਾਂ ਤੁਸੀਂ ਲੈ ਸਕਦੇ ਹੋ ਮੈਂ ਕਹਿੰਦਾ ਜਦੋਂ ਪਹਿਲਾਂ ਉਹਨੇ ਦਿੱਤੀ ਧੀ ਇਨਕੁਆਰੀ ਡੀਐਸਪੀ ਕੋ ਚੱਲਣ ਦੀ ਆ ਉਹ ਆਣ ਕੇ ਮੁੰਡਾ ਦਰ ਕਿ ਦਹਾ ਪੈਸੇ ਧੀ ਰਕ ਧੀ ਦੇ ਘਰ ਨੂੰ ਕਿਤੇ ਵਿਆਹ ਨਹੀਂ ਕਰਉਣਾ ਅਵਲ ਤੇ ਹੀ ਜਿਹੜੀ ਧੀ ਆ ਉਹ ਦੋ ਸਿਰ ਜੋੜਨੇ ਹੁੰਦੇ ਤੋੜਨੇ ਹੁੰਦੇ ਅੱਜ ਜਾਈਏ ਧੀ ਨੂੰ ਘਰ ਚ ਬਿਵਾਸਾ ਸਕਦੀ ਆ ਜਥੇ ਬੰਦੀ ਆ ਅੱਜ ਹੀ ਛੱਡ ਸਕਦੀ ਆ ਪਰ ਬੇਨਤੀ ਆ ਵੀ ਕੱਲ ਨੂੰ ਫੇਰ ਉੱਥੇ ਨਰਕ ਵਾਲਾ ਜਿਹੜਾ ਹਾਲ ਹੋਣਾ ਧੀ ਦਾ ਬਹੁਤੀ ਗੱਲ ਆ ਜੇ ਇਹ ਪਰਿਵਾਰ ਦੀ ਨਹੀਂ ਖੋਲਣੀ ਮੈਂ ਕੋ ਬੇਜ਼ਿਕਰੂੰਗਾ 3 ਤਰੀਕ ਨੂੰ ਧੀਰੋਂ ਸਾਹਿਬ ਕੋ ਆਇਆ ਜਾਊਗਾ ਜਿਹਨੂੰ ਦੀ ਸਪੋਰਟ ਪਰਚਾ ਠੋਕੇ ਕਰਾਇਆ ਜਾਊਗਾ ਪ੍ਰੈਸ ਅੱਜ ਵੀ ਸਾਹ ਦੇਸੀ ਬਟਾਲੇ ਮੁੜ ਕੇ ਡੀਐਸਪੀ ਸਾਹਿਬ ਦੇ ਕਹਿਣ ਤੇ ਸੀ ਕੋ ਬਿਆਨ ਨਹੀਂ ਦਿੱਤਾ ਪ੍ਰੈਸ ਅੱਜ ਖਬਰ ਨਹੀਂ ਦਿੱਤੀ ਉੱਥੇ ਧੀ ਦੇ ਮਾਪੇ ਨੇ ਬਿਆਨ ਨਹੀਂ ਕਰਾਏ 3 ਤਰੀਕ ਨੂੰ ਧੀਰ ਨਾਲ ਜਥੇਬੰਦੀਆਂ ਖੜੀਆਂ 8725842517 ਜਥੇਬੰਦੀ ਠਿਕਰੀਵਾਲ ਅਮਰਪਾਲ ਜੀ ਮਹਿਰੂ ਉਹਨਾਂ ਨਾਲ ਵੀ ਅੱਜ ਸਾਡੀ ਥੋੜੀ ਜਿਹੀ ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਹੋਰ ਜਥੇਬੰਦੀਆਂ ਤਰਨਾ ਦਲ ਤੋਂ ਬਾਬਾ ਬੰਦਕੀਰ ਸਿੰਘ ਜੀ ਬਾਬਾ ਮੇਜਰ ਸਿੰਘ ਦੀ ਸੋਢ ਵਾਪੇ ਕਾਲੇ ਤੋਂ ਬਾਬਾ ਜੀ ਤੇ ਬਾਬਾ ਦਇਆ ਸਿੰਘ ਜੀ ਬਾਬਾ ਰਣਜੀਤ ਸਿੰਘ ਦੀ ਕੋਰਸਵਾਰ ਸਜਵੇਂ ਕੋੜੀ ਤੇ ਬੁੱਢਾ ਦਲ ਤੋਂ ਬਾਬਾ ਜੀ ਜਿਹੜੇ ਜਥੇਬੰਦੀਆਂ ਦੇ ਮੋਰੀ ਨੇ ਉਹਨਾਂ ਨਾਲ ਵੀ ਬਿਆਨ ਤੇ ਕਰਕੇ ਬੇਨਤੀ ਤੇ ਜਿਹੜੇ ਸਾਡੇ ਵੀਰ ਸੁਖਰਾਮ ਸਿੰਘ ਜੀ ਉਮਰਪੁਰੇ ਤੋਂ ਹੋਰ ਵੀ ਸਾਡੇ ਵੀਰ ਮਧਵੀ ਸਿੰਘ ਜਿਹੜੇ ਦਲੇਰ ਸਿੱਖ ਨੇ ਉਹਨਾਂ ਨਾਲ ਵੀ ਸਾਰੇ ਜਿਹੜੇ ਜਥੇਦਾਰ ਦੇ ਉਹਨਾਂ ਨਾਲ ਗੱਲ ਹੋ ਚੁੱਕੀ ਆ ਅੱਜ ਜਿਹੜਾ ਇਹ ਕੰਮ ਕਰਨ ਚੱਲੇ ਸੀ ਡੀਐਸਪੀ ਸਾਹਿਬ ਦੇ ਘਰ ਤੇ ਰੁਕ ਗਿਆ ਤਿੰਨ ਤਰੀਕ ਨੂੰ ਧੀ ਦਾ ਇਨਸਾਫ ਨੂੰ ਨਹੀਂ ਮਿਲਦਾ ਉਹ ਇਹ ਬੱਚਾ ਨਹੀਂ ਲੈਣਾ ਬੱਚੇ ਸੀ ਧੀ ਦੇ ਜਿਹੜੇ ਸਾਥ ਲਵਾਗੇ ਕੋਈ ਗੱਲ ਨਹੀਂ ਐ ਤਾਂ ਜੀ ਉਹਨੂੰ ਕਹਦਾਂਗੇ ਕਿ ਤੋ ਵੀ ਬੱਚੇ ਨਹੀਂ ਸਪான்ਸਰ ਕਰਵਾਦਾਂਗੇ ਬੜੇ ਵੀਰ ਸਾਡੇ ਨਾਲ ਜੁੜੇ ਆ ਪਰ ਪਰਚਾ ਢੋ ਕੇ ਕਰਾਵਾ ਮੇ ਤੇ ਦੱਸਾਂਗੇ ਕਿ ਆ ਧੀ ਕੁੱਖ ਚ ਆ 29 ਸਾਲ ਧੀ ਦੇ ਉਮਰ ਆ ਤੁਸੀਂ ਕੁੱਟ ਮਾਰ ਕਰਦੇ ਹੋ ਕਿੱਦਾਂ ਨਹੀਂ ਉਹਨੂੰ ਲਬਜ਼ ਬੋਲਦੇ ਹੋ ਬਾਕੀ ਤੁਹਾਡੇ ਘਰ ਚੌਂਕੀ ਵੀ ਲੱਗਦੀ ਆ ਸਾਨੂੰ ਪਤਾ ਲੱਗਿਆ ਸੋਮਵਾਰ ਦੇ ਸੋਮਵਾਰ ਉਹ ਵੀ ਜੱਤੇ ਬੰਦਿਆਂ ਨੂੰ ਲੈ ਕੇ ਜਲਦੀ ਹੀ ਸਤਕਾਰ ਕਮੇਟੀ ਦੇ ਵੀਰਾਂ ਨਾਲ ਕਰਕੇ ਗੱਲਬਾਤ ਉਧਰੋਂ ਭਾਈ ਪ੍ਰਵਾਨਾ ਜੀ ਨਾਲ ਕਰਕੇ ਗੱਲਬਾਤ ਬਾਬਾ ਬਖਸੀਸ ਜੀ ਨਾਲ ਗੱਲਬਾਤ ਕਰਕੇ ਸਾਰਿਆਂ ਨਾਲ ਬਹੁਤ ਕਰਕੇ ਪਛਾਣਵੇਂ ਧਾਰਾ ਲਵਾ ਕੇ ਤੇ ਜਿਹੜੇ ਕਾਨੂੰਨ ਦੇ ਤੇ ਸਰਕਾਰ ਜੋ ਸਾਡੀ ਮਹਾਰਾਜ ਦੀ ਬੇਦਬੀ ਹੁੰਦੀ ਉਹਦੇ ਲੰਘ ਦੇ ਹਿਸਾਬ ਨਾਲ ਪਰਚਾ ਕਰਾਵਾਂਗੇ ਬਾਕੀ 3 ਤਰੀਕ ਨੂੰ ਸਾਡੇ ਨਾਲ ਜਿਹੜਾ ਡੀਐਸਪੀ ਸਾਹਿਬ ਨੇ ਵਾਅਦਾ ਕੀਤਾ ਸੀ ਜੀ ਕੁਮਾਰ ਜੀ ਨੇ ਅਸੀਂ ਉਹਨਾਂ ਦੀ ਵਰਦੀ ਦੀ ਉਹਨਾਂ ਦੀ ਅਹੁਦੇ ਦਾ ਸਰਕਾਰ ਕਰਦੇ ਹੋਇਆ ਸੀ ਉਹਨਾਂ ਦੀ ਗੱਲ ਮੰਨੀ ਹੈ 3 ਤਰੀਕ ਨੂੰ ਗਾੜੀ ਧੀ ਨੂੰ ਸਾਫ ਦਵਾਵਾਂਗੇ ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਪ੍ਰਸ਼ਾਸਨ ਨਹੀਂ ਸੁਣਦਾ ਸੋ ਇਹ ਤੰਗ ਕਰਦੀ ਹੈ 4752 4517 ਦੇ ਦਾ ਅਸਰਪਿੰਦਰ ਸਿੰਘ ਮੁਖ ਸੇਵਾਦਾਰ ਸਮਾਜ ਸੇਵਾ ਸੰਸਥਾ ਟਿਕਰੀਵਾਲ ਜਥੇਬੰਦੀ ਨਾਲ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤ ਜੀ ਕੰਗਿਆ ਮੇਸੂ ਫਿਰ ਪਾਵੇ ਨਾ ਲੋ ਜਾਵੇ ਸਤ ਸ਼੍ਰੀ ਅਕਾਲ ਹੋਰ ਹਰਗੱਦ ਜੈ ਜੈ ਭੱਤੇ ਖਾਲਸਾ ਜੀ ਦੀ ਹਰ ਮਦਦ ਬੱਤੇ ਵਾਹਿਗੁਰੂ ਦਾ ਖਾਲਸਾ ਵਾਹਿ